ਆ ਰੁਪਏ 50,000।
ਤੇ ਮੈਂ ਤੇ ਅਨਾਉਂਸਮੈਂਟ ਹੀ ਕਰਦਾ ਰਿਹਾ, ਸਾਡੇ ਕੋਲ ਤਾਂ ਆਪਣੇ ਜਿਹੜੇ ਲੀੜੇ ਪਾਏ ਉਹ ਹੀ ਨਿਕਲੇ ਮਾ।
ਆ 10,000 ਆ ਲਓ ਬਾਬਾ ਜੀ, ਆ ਲੱਖ ਰੁਪਏ। ਬੋਲੇ ਸੋ ਨਿਹਾਲ।
ਚੱਲ ਚੱਲ।
ਕਿਆ ਦੇਖੋ ਜੀ।
ਆ ਬਿਲਕੁਲ।
ਓਏ ਹੋਏ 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 ਹੋਏ, ਕਹਿਰ ਕਹਿਰ ਕਹਿਰ, ਲੈਂਟਰ ਡਿੱਗਿਆ ਜੀ ਆ ਹੈ। ਜੇ ਇੱਥੇ ਕੋਈ ਥੱਲੇ ਹੋਵੇ ਕੀ ਕੀ ਰਵੇ ਜੀ ਹੈ। ਵਾਹਿਗੁਰੂ ਵਾਹਿਗੁਰੂ ਦਾਤਿਆ, ਤੂੰ ਬਖਸ਼ਣਹਾਰ ਮਾਲਕਾ, ਤੂੰ ਬਖਸ਼ਣਹਾਰ ਵਾਹਿਗੁਰੂ ਦਾਤਿਆ।
Punjabi ਸਿੰਗਰ Mankirt Aulakh ਅੱਜ Dera Baba Nanak ਵਿਧਾਨ ਸਭਾ ਹਲਕੇ ਦੇ ਦੌਰੇ ਤੇ ਨੇ ਔਰ ਜਿੱਥੇ ਉਹਨਾਂ ਵੱਲੋਂ ਪਹਿਲਾਂ 10 ਦੇ ਕਰੀਬ ਟਰੈਕਟਰ ਜਿਹੜੇ ਨੇ ਉਹ ਗਲੋਬਲ 6 ਸੰਸਥਾ ਜਿਹੜੀ ਹੈ ਸੇਵਾ ਦੇ ਵਿੱਚ ਲੱਗੀ ਹੋਈ ਹੈ, ਉਸ ਨੂੰ ਜੋ ਹੈ ਮੁਹੱਈਆ ਕਰਵਾਏ ਨੇ ਤਾਂ ਜੋ ਕਿ ਲੋਕਾਂ ਦੀ ਸੇਵਾ ਹੋ ਸਕੇ। ਔਰ ਉਸ ਤੋਂ ਬਾਅਦ ਹੁਣ ਉਹ ਖੁਦ ਜਾ ਕੇ ਜਿਹੜਾ ਹੈ ਘਰਾਂ ਦਾ ਅਸੈਸਮੈਂਟ ਕਰ ਰਹੇ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਨੇ ਨੁਕਸਾਨ ਕੀਤਾ ਹੈ। ਔਰ ਇਸ ਵਕਤ ਇਸ ਪਰਿਵਾਰ ਦਾ ਜਿਹਦਾ ਮਕਾਨ ਟੁੱਟ ਗਿਆ ਇਸ ਹੜ੍ਹਾਂ ਦੇ ਪਾਣੀ ਕਰਕੇ, ਉਸ ਨੂੰ 1 ਲੱਖ ਰੁਪਏ ਦੀ ਜੋ ਹੈ ਉਹ ਮਾਲੀ ਮਦਦ ਵੀ Mankirt Aulakh ਵੱਲੋਂ ਕੀਤੀ ਗਈ ਹੈ। ਨਾਲ ਮੌਜੂਦ ਨੇ ਔਲਖ ਸਾਹਿਬ। ਬੜੀ ਵੱਡੀ ਜਿਹੜੀ ਹੈ ਤਰਾਸਦੀ ਹੋਈ ਹੈ ਲੋਕਾਂ ਦੇ, ਦੇਖੋ ਘਰਾਂ ਫਸਲਾਂ ਤੇ ਤਬਾਹ ਹੋਈਆਂ ਹੋਈਆਂ, ਗਰੀਬਾਂ ਦੇ ਘਰ ਵੀ ਜਿਹੜੇ ਨੇ ਖਰਾਬ ਹੋ ਗਏ।
ਭਾਜੀ, ਇੰਨਾ ਇੰਨਾ ਪਾਣੀ, ਇੰਨੇ ਇੰਨੇ ਪਾਣੀ 'ਚ ਰਹੇ ਆ। ਸੋ ਬਹੁਤ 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 ਮੰਦ। ਇੱਕ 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 ਮਿੰਟ, ਜਦੋਂ ਬੋਲ ਭਾਜੀ, ਗੁਰੂ ਘਰ ਦੇ ਗ੍ਰੰਥੀ ਨੇ, ਸੋ ਕਹਿੰਦੇ ਇੱਥੋਂ ਤੱਕ ਪਾਣੀ ਰਿਹਾ ਠੀਕ ਆ, ਤੇ ਸਾਰਾ ਘਰ ਤੇ ਅਸੀਂ ਆਪਦੀ ਸੇਵਾ ਕਰਕੇ ਚੱਲੇ ਆ ਸਾਰੇ। ਆਪਾਂ ਸਾਰੇ ਪੰਜਾਬ 'ਚ ਸੇਵਾ ਕਰਨੀ ਆ, ਸਾਰੇ ਮਾਝੇ 'ਚ ਜਿੱਥੇ ਵੀ, ਠੀਕ ਆ। ਬਹੁਤ ਨੁਕਸਾਨ ਆ ਹਨਾ, ਤੇ ਆਪਾਂ ਸੇਵਾ ਕਰ ਰਹੇ ਆ।
ਜੀ, ਤੁਰ ਤੁਰ ਜਾਂਦੇ
ਸੋ ਮੈਂ ਕਹਿੰਦਾ ਸਾਨੂੰ ਵੇਖ ਕੇ ਹੋਰ ਜਾਣੇ ਵੀ ਸਾਰੇ ਪਹੁੰਚੋ, ਠੀਕ ਆ। ਸੋ ਆਪਾਂ ਲੱਖ ਲੱਖ, 2-2 ਲੱਖ ਰੁਪਈਆ ਸਾਰੇ ਦੇ ਕੇ ਜਾਈਏ ਤੇ ਬਾਬਾ ਜੀ ਆਪਦਾ ਘਰ ਪਵਾਉਣ ਤੇ ਆਪਦੀ ਖੁਸ਼ਹਾਲ ਜ਼ਿੰਦਗੀ ਫਿਰ ਦੁਬਾਰਾ ਜੀਣ।
ਬਿਲਕੁਲ ਬੜੀ ਬਿਲਕੁਲ ਬੜੀ ਬੜੀ ਤਰਾਸਦੀ ਹੈ।
ਬਹੁਤ ਨੁਕਸਾਨ ਹੋਇਆ ਜੀ, ਬਹੁਤ।
ਇਹ ਪੰਜਾਬੀਆਂ ਦੀ ਜ਼ਿੰਦਾ ਦਿਲੀ ਹੈ ਕਿ ਪੰਜਾਬੀ ਫਿਰ ਵੀ ਜਿਹੜੇ ਨੇ ਉਹ ਪੈਰਾਂ ਤੇ ਰਹਿੰਦੇ ਨੇ। ਤੁਸੀਂ ਤੁਹਾਡੇ ਵਰਗੇ ਕਈ ਜਿਹੜੇ ਨੇ ਸੰਸਥਾਵਾਂ ਜਿਹੜੀਆਂ ਨੇ ਇੱਥੇ ਕੰਮ ਕਰ ਰਹੀਆਂ ਨੇ, ਲੋੜ ਰਹਿਣੀ ਹੈ ਹੁਣ ਇਹਨਾਂ ਦਿਨਾਂ 'ਚ, ਅਗਲੇ ਦਿਨਾਂ ਦੇ ਵਿੱਚ, ਅਗਲੇ ਫਸਲ ਦੀ ਬਿਜਾਈ, ਉਹਦੇ ਵਾਸਤੇ ਜਿਹੜੀ ਕੀ ਅਪੀਲ ਕਰਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਹੈ ਮਦਦ ਕੀਤੀ ਜਾਵੇ ਹੁਣ?
ਬਾਬਾ ਜੀ, ਸਾਰਿਆਂ ਨੂੰ ਗਰਾਊਂਡ ਲੈਵਲ ਤੇ ਉਤਰਨਾ ਪੈਣਾ।
ਹਾਂ
ਸੋ ਸਾਰਿਆਂ ਨੂੰ ਮੇਰੀ, ਸਾਰੇ ਬਿਜ਼ਨਸਮੈਨ, ਜਿੰਨੇ ਸਾਡੇ ਪੋਲੀਟੀਸ਼ੀਅਨ ਨੇ, ਜਿੰਨੇ ਸਾਡੇ ਆਰਟਿਸਟ ਨੇ, ਸਾਰਿਆਂ ਨੂੰ ਗਰਾਊਂਡ ਲੈਵਲ ਤੇ ਉਤਰ ਕੇ ਆਪਣੇ ਪੰਜਾਬ ਦੇ ਲੋਕਾਂ ਦੀ ਮਦਦ ਕਰਨੀ ਪੈਣੀ ਆ।
ਜੀ।
ਸੋ ਅਸੀਂ ਜਿੰਨੇ ਜੋਗੇ ਆ, ਠੀਕ ਆ, ਅੱਜ ਰਾਤ ਤੱਕ ਮੈਂ ਇੱਥੇ ਹੀ ਆ, ਠੀਕ ਆ। ਲੋੜਵੰਦ ਜਿਹਨੂੰ ਜਿੰਨੀ ਲੋੜ ਆ, ਅਸੀਂ ਉਨੀ ਸੇਵਾ ਕਰਕੇ। ਆ ਦੇਖੋ ਜੀ।
ਆ ਬਿਲਕੁਲ।
ਓਏ ਹੋਏ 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 ਹੋਏ, ਕਹਿਰ ਕਹਿਰ ਕਹਿਰ, ਲੈਂਟਰ ਡਿੱਗਿਆ ਜੀ ਆ ਹੈ। ਜੇ ਇੱਥੇ ਕੋਈ ਥੱਲੇ ਹੋਵੇ ਕੀ ਕੀ ਰਵੇ ਜੀ ਹੈ। ਵਾਹਿਗੁਰੂ ਵਾਹਿਗੁਰੂ ਦਾਤਿਆ, ਤੂੰ ਬਖਸ਼ਣਹਾਰ ਮਾਲਕਾ, ਤੂੰ ਬਖਸ਼ਣਹਾਰ ਵਾਹਿਗੁਰੂ ਦਾਤਿਆ।
ਬਿਲਕੁਲ, ਇਹ ਦੇਖੋ, ਇਹ ਜ਼ੂਮ ਕਰਨਾ ਇੱਕ ਤੇ ਹੁੰਦਾ ਹੈ।
ਓਏ ਹੋਏ ਹੋਏ, ਤੇ ਬੰਨ ਟੁੱਟਿਆ ਤੇ ਪਹਿਲਾ ਘਰ ਹੀ ਬਾਬਾ ਜੀ ਦਾ ਹੈ। ਓਏ ਹੋਏ ਓਏ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਿੱਧਾ ਉਹ ਦਰਿਆ ਜਿਹਾ। ਇਹ ਰਾਵੀ ਪਿੱਛੇ ਹੈ ਜੀ ਬਹੁਤ।
ਬੜੀ ਤਰਾਸਦੀ ਹੈ ਜੀ ਔਲਖ ਸਾਹਿਬ। ਇੱਕ ਤੇ ਹੁੰਦਾ ਹੈ ਕਿ ਸੁਣੀ ਸੁਣਾਈ ਗੱਲ ਹੋਣੀ ਕਿਸੇ ਕੋਲੋਂ ਸੁਣ ਕੇ।
ਮੀਆਂ ਮੀਰ ਜੀ ਦੇ ਪੋਤੜੇ ਦੀ ਇਹ ਸਮਾਧ ਹੈ ਜਿੱਥੇ ਬਹੁਤ ਵੱਡੀ।
ਸਾਈਂ ਮੀਆਂ ਮੀਰ ਦੇ ਪੁੱਤ ਦੇ
ਹਾਂਜੀ, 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 ਬਹੁਤ ਇਤਿਹਾਸਕ ਪਿੰਡ ਹੈ ਜੀ ਇਹ।
ਦੇਖੋ, ਜਿਸ ਤਰ੍ਹਾਂ ਤੁਸੀਂ ਅਪੀਲ ਕੀਤੀ ਹੈ ਕਿ ਆਪ ਆ ਕੇ ਜਿਹੜਾ ਅੱਖਾਂ ਨਾਲ ਵੇਖਣਾ ਜਿਹੜਾ ਹੈ, ਉਹ ਮੰਜ਼ਰ ਜਿਹੜਾ ਹੈ, ਤੁਸੀਂ ਅੱਜ ਆਪ ਅਸੈਸ ਕਰ ਰਹੇ ਹੋ।
ਹਾਂਜੀ।
ਕਿਵੇਂ ਕਿੰਨੀ ਵੱਡੀ ਜਿਹੜੀ ਹੈ, ਦੇਖੋ ਤਬਾਹੀ ਦੇ ਮੰਜ਼ਰ ਸਾਫ਼ ਦਿਖਾਈ ਦੇ ਰਹੇ।
ਬੜਾ ਦੇਖੋ ਜੀ, ਲੈਂਟਰ ਹੀ ਡਿੱਗ ਗਏ ਲੋਕਾਂ ਦੇ ਘਰ। ਜੇ ਆਹੀ ਚੀਜ਼ ਮੰਨ ਲਓ ਕੋਈ ਨੀਂਦ ਚ ਹੋਵੇ।
ਬਿਲਕੁਲ।
ਠੀਕ ਹੈ। ਸਤਿ ਸ੍ਰੀ ਅਕਾਲ ਮਾਤਾ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂ ਹਾਂ ਹਾਂ।
ਆ ਗਲੀਆਂ ਬੈਠ ਗਈਆਂ ਨੇ, ਮਕਾਨ ਕਿੰਨਾ ਚਿਰ ਲੱਗੇਗਾ ਹੁਣ ਫਿਰ ਇਨਫਰਾਸਟ੍ਰਕਚਰ ਇੱਕ ਵਾਰੀ ਦੁਬਾਰਾ ਤੋਂ ਜਿਹੜਾ ਤਿਆਰ ਕਰਨ ਵਾਸਤੇ?
ਆ ਦੇਖੋ ਗਲੀ। ਬਹੁਤ ਜੀ ਬਹੁਤ। ਸੋ ਅਸੀਂ ਪੰਜਾਬ ਦੇ ਨਾਲ ਆ, ਪੰਜਾਬ ਨਾਲ ਖੜੇ ਆ। ਸਤਿ ਸ੍ਰੀ ਅਕਾਲ ਜੀ। ਤੇ ਅਸੀਂ ਪੰਜਾਬ ਦੇ ਨਾਲ ਆ। ਸੋ ਸਾਰੇ ਆਪਦੇ ਘਰਾਂ ਚੋਂ ਨਿਕਲੋ ਯਾਰ, ਆਹ ਟਾਈਮ ਘਰ ਬਹਿਣ ਦਾ ਨਹੀਂ ਆ ਨਾ, ਆਹ ਟਾਈਮ ਘਰੇ ਬਹਿਣ ਦਾ ਨਹੀਂ ਆ। ਸਾਰੇ ਪਹੁੰਚੋ। ਲੋਕਾਂ ਦੀਆਂ ਛੱਤਾਂ ਹੀ ਡਿੱਗ ਗਈਆਂ, ਲੋਕੀ ਕੀ ਕਰਨਗੇ ਯਾਰ, ਕੀ ਕਰਨਗੇ? ਤੁਸੀਂ ਆਪਦੇ ਸਾਰੇ ਮੇਰੇ ਜਿੰਨੇ ਸੁਣ ਰਹੇ ਆ ਮੈਨੂੰ, ਤੁਸੀਂ ਆਪਾਂ ਲੋਕ ਆਪਦੇ ਏਸੀਆਂ 'ਚ ਬੈਠੇ ਆ, ਠੀਕ ਆ, ਆਪਾਂ ਨੂੰ ਨਹੀਂ ਪਤਾ ਲੱਗ ਰਿਹਾ, ਪਰ ਇੱਥੇ ਆ ਕੇ ਨਾ ਵੀ ਨਾ ਨਾ ਨਾ।
ਹਾਂ ਬਿਲਕੁਲ, ਸ਼ਬਦ ਨਹੀਂ ਆ, ਬਿਲਕੁਲ ਸ਼ਬਦ ਜਿਹੜੇ ਆ ਬੜੇ ਔਖੇ ਨੇ ਇਹ ਬਿਆਨ ਕਰਦੇ ਆ ਮੰਜ਼ਰ
ਹੁਣ ਆਪਾਂ ਸਾਰਿਆਂ ਸੇਵਾ ਕਰੀਏ ਹਰ ਲੋੜਵੰਦ ਨੂੰ, ਠੀਕ ਹੈ, ਕਿਸੇ ਨੂੰ ਜਿਹਨੂੰ ਵੀ ਲੱਖ ਲੱਖ 2-2 ਲੱਖ ਰੁਪਈਆ ਸੇਵਾ ਕਰਕੇ ਹਰ ਘਰ 'ਚ ਜਾਵਾਂਗੇ।
ਜੀ। ਜਿਹਨੂੰ ਸਮਰੱਥਾ ਦਿੱਤੀ ਆ ਉਹਨੂੰ ਅੱਗੇ ਆਉਣਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਬਾਕੀ ਸਾਰੇ ਪਹੁੰਚਣ, ਸਾਰੇ ਪਹੁੰਚੋ।
ਬਿਲਕੁਲ
ਆ ਪੰਜਾਬ ਨਾਲ ਖੜਨ ਦਾ ਟਾਈਮ ਆ, ਆ ਘਰ ਬਹਿਣ ਦਾ ਟਾਈਮ ਨਹੀਂ ਹੈਗਾ। ਵਾਹਿਗੁਰੂ। ਉਹ ਯਾਰ।
ਬਿਲਕੁਲ, ਇਹ ਅਪੀਲ ਜਿਹੜੀ ਆ Mankirt Aulakh ਵੱਲੋਂ ਕੀਤੀ ਹੈ ਕਿ ਜਿਨ੍ਹਾਂ ਕੋਲ ਸਮਰੱਥਾ ਹੈ, ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਮਦਦ ਕਰ ਸਕਦਾ ਹੈ, ਉਹ ਆਪਣਾ ਵੱਧ ਚੜ ਕੇ ਜੋ ਹੈ ਉਹ ਮਦਦ ਕਰੇ। ਲੋਕਾਂ ਦੇ ਨਾਲ ਖੜਨ ਦੀ ਲੋੜ ਹੈ, ਪੰਜਾਬੀਆਂ ਦੇ ਨਾਲ ਖੜਨ ਦੀ ਲੋੜ ਹੈ। ਔਰ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ Mankirt Aulakh ਲਗਾਤਾਰ ਜੋ ਹੈ ਇਸ ਵਕਤ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਚ ਨੇ ਔਰ ਉਹਨਾਂ ਵੱਲੋਂ ਹੁਣ ਪਿੰਡ-ਪਿੰਡ ਜਾ ਕੇ ਅਸੈਸ ਕੀਤਾ ਜਾ ਰਿਹਾ ਹੈ ਕਿ ਕਿਵੇਂ ਦੀ ਸਥਿਤੀ ਹੈ। ਔਰ ਅੱਜ 1 ਲੱਖ ਰੁਪਈਆ ਇੱਥੋਂ ਦੇ ਗ੍ਰੰਥੀ ਸਿੰਘ ਦੇ ਮਕਾਨ ਜਿਹਦਾ ਡਿੱਗ ਪਿਆ ਸੀ ਉਸ ਦੀ ਮਾਲੀ ਮਦਦ ਵੀ ਕੀਤੀ ਹੈ। ਨਾਲ ਹੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਬਾਕੀ ਵੀ ਜਿਨ੍ਹਾਂ ਕੋਲ ਸਮਰੱਥਾ ਹੈ ਉਹ ਹੁਣ ਆ ਕੇ ਪੰਜਾਬੀਆਂ ਦੇ ਨਾਲ ਖੜਨ ਔਰ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਦੀ ਜਿੰਨੀ ਵੀ ਮਦਦ ਹੋ ਸਕੇ ਉਹ ਕਰ ਸਕਣ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Dera Baba Nanak, Gurdaspur.